ਕੀ ਗੱਲ, ਉੱਠਦੇ ਨੇ?
ਹਾਂਜੀ, ਉੱਠ ਗਏ। ਲਓ ਜੀ, ਅੱਜ ਹੈਗਾ ਸੰਡੇ ਤੇ ਆਪਾਂ ਉੱਠਿਆ ਲੇਟ, ਤੇ ਅੱਜ ਅਸੀਂ ਤੁਹਾਨੂੰ Family vlog ਦਿਖਾਵਾਂਗੇ ਸੰਡੇ ਦਾ, ਸੁਪਰ ਸੰਡੇ। ਤੇ ਤੁਸੀਂ ਬਣੇ ਰਹਿਣਾ ਸਾਡੇ ਨਾਲ ਤੇ ਅੱਜ ਦਿਨ ਦੀ ਸਾਰੀ ਆਪਾਂ ਰੁਟੀਨ ਦਿਖਾਵਾਂਗੇ। ਅੱਜ ਦਾ ਜਿਹੜਾ ਵਲੌਗ ਆ, ਉਹ Family vlog ਹੋਊਗਾ। ਤੇ ਆ ਜਾਓ, ਸਭ ਤੋਂ ਪਹਿਲਾਂ ਆਪਾਂ ਹੁੰਨੇ ਆ ਫਰੈਸ਼ ਤੇ ਬਣੇ ਰਹੋ ਸਾਡੇ ਨਾਲ।
ਰਾਤ ਤੋਂ ਕੀ ਖਾਧਾ?
ਰਾਤ ਖਾਧਾ
ਕੁਛ ਖਾਧਾ ਚਿੱਟਾ ਚਿੱਟਾ?
ਪਨੀਰ ਟਿੱਕਾ ਬਟਰ ਮਸਾਲਾ।
ਨਾ ਨਾ, ਦਾੜੀ 'ਚ ਕੁਛ ਲੱਗਾ, ਵਾਈਟ ਕਲਰ ਦਾ ਕੁਛ ਖਾਧਾ, ਦੱਸਦੇ ਨਹੀਂ।
ਰਸ ਮਲਾਈ।
ਦਾੜੀ 'ਚ।
ਦਾੜੀ 'ਚ ਲੱਗੀ।
ਹੂੰ।
ਚਲੋ ਆ ਜਾਓ।
ਹੂੰ।
ਚਲੋ, ਡਰਾਈ ਫਰੂਟ।
ਚਲੋ ਓਕੇ। ਲਾਜੋ, ਤੂੰ ਕੀ ਗੱਲ, ਕੀ ਡਿੱਗਦਾ?
ਕੁਛ।
ਚੱਲ ਚੱਲ ਉੱਠ, ਬਰਸ਼ ਕਰ ਜਾ ਕੇ। ਮੰਮਾ ਦੀ ਚੱਕ ਕੇ ਚਾ ਲੈ ਆ। ਕੀ ਕਰਨਾ ਅੱਜ ਤੁਸੀਂ? ਬੋਲਦੇ ਨਹੀਂ। ਕੀ ਕਰਨਾ ਅੱਜ ਸੰਡੇ?
ਸੰਡੇ ਅੱਜ ਸੌਣਾ ਹੀ ਆ।
ਨਾ ਨਾ, ਸੌਣਾ ਨਹੀਂ, ਜਾਣਾ ਕਿਤੇ।
ਹੂੰ। ਕਿੱਥੇ ਜਾਣਾ?
ਲਓ ਜੀ, ਤੇ ਕਹਿੰਦੇ ਘੁੰਮਣ ਜਾਣਾ। ਲਾਜੋ, ਕੀ ਕਹਿਣਾ, ਘੁੰਮਣਾ? ਲੈ।
ਕਿੱਥੇ ਘੁੰਮਣਾ?
ਨਿੱਕੂ ਪਾਰਕ।
ਲੈ ਲਾ।
ਨਿੱਕੂ ਪਾਰਕ।
ਹੂੰ।
ਹਾਂ, ਨਿੱਕੂ ਪਾਰਕ ਲੈ ਜਾਂਗੇ, ਕੋਈ ਨਹੀਂ।
ਹੋਰ।
ਲਾਜੋ, ਉੱਥੇ ਕੀ ਨਿੱਕੂ ਪਾਰਕ?
ਰਾਈਡਸ ਆ।
ਹੂੰ।
ਹੂੰ।
ਬਹੁਤ ਰਾਈਡਸ ਆ, ਫਰੈਸ਼ ਆ।
ਹੂੰ।
ਹੋਰ?
ਬਸ। ਮੈਂ ਬਹੁਤ ਕੁਛ ਆ।
ਈਟ। ਹੂੰ, ਸਟਾਲ।
ਸਟਾਲਸ ਆ ਬੱਚਿਆਂ ਨੂੰ
ਹੂੰ।
ਹੂੰ।
ਦੇਖਣ ਨੂੰ ਆ।
ਤੁਸੀਂ ਕਿੱਥੇ ਜਾਣਾ ਘੁੰਮਣ? ਫੇਰ ਪਾਪਾ ਨੇ ਕਹਿਣਾ ਸੌਣਾ ਮੈਂ।
ਦੇਖਦੇ ਆ।
ਹਾਂ।
ਮੈਂ ਨਿੱਕੂ ਪਾਰਕ ਜਾਣਾ।
ਹੂੰ। ਚਲੋ ਕੋਈ ਨਹੀਂ, ਦੇਖਦੇ ਆ।
ਆਪਾਂ ਫਰੈਸ਼ ਹੋ ਲਿਆ, ਨਹਾ ਲਿਆ ਤੇ ਨਹਾ ਕੇ ਹੁਣ ਆਪਾਂ ਸ਼ਾਮ ਦਾ ਟਾਈਮ ਹੋ ਗਿਆ ਤੇ ਆਪਾਂ ਲੱਗੇ ਆ ਜੀ ਚਾਹ ਪੀਣ।
ਕੀ ਪੂਜਾ ਦਾ ਰਸ ਖਾਂਦਾ।
ਉਸ ਤੋਂ ਬਾਅਦ ਅੱਜ ਸਪੈਸ਼ਲ Dinner ਦੇ ਵਿੱਚ ਮਾਈ ਫੇਵਰਟ ਕੜੀ ਪਕੌੜਾ
ਹੂੰ।
ਤੇ ਨਾਲ ਮੱਕੀ ਦੀ ਰੋਟੀ ਤੇ ਹਰੀ ਮਿਰਚ।
ਕੱਪੜੇ ਬਦਲ ਲੈਣੇ ਆ।
ਜਿਹਦਾ ਜਿਹਦਾ ਫੇਵਰਟ ਆ ਕੜੀ ਦੇ ਨਾਲ ਮੱਕੀ ਦੀ ਰੋਟੀ, ਕਿੰਨੇ ਕਿੰਨੇ ਖਾਧੀ ਆ ਉਹ ਕਮੈਂਟ ਜ਼ਰੂਰ ਕਰਿਓ ਤੇ ਕਿਹਦੀ ਕਿਹਦੀ ਫੇਵਰਟ ਆ। ਮੇਰੀ ਤਾਂ ਬਹੁਤ ਜ਼ਿਆਦਾ ਫੇਵਰਟ ਆ। ਅੱਜ ਮੈਂ ਘਰਦਿਆਂ ਨੂੰ ਕਿਹਾ, ਪੂਜਾ ਨੂੰ ਕਿਹਾ ਵੀ ਕੜੀ ਸਪੈਸ਼ਲ ਪਕੌੜਿਆਂ ਵਾਲੀ ਤੇ ਨਾਲ ਮੱਕੀ ਦੀ ਰੋਟੀ ਰਾਤ ਨੂੰ Dinner ਦੇ ਵਿੱਚ ਬਣਾਉਣੀ ਆ ਤੇ ਉਹ ਖਾਣੀ ਆ। ਉਹਦੇ ਲਈ ਮੈਂ ਇੰਨਾ ਐਕਸਾਈਟਡ ਆ ਕਿ ਅੱਜ ਦੁਪਹਿਰ ਨੂੰ ਆਪਾਂ ਖਾਣਾ ਖਾਧਾ ਹੀ ਨਹੀਂ। ਨਾਲੇ ਮੈਂ ਕਿਹਾ ਥੋੜ੍ਹਾ ਜਿਹਾ ਬੋਡੀ ਨੂੰ ਜਿੱਦਾਂ ਥੋੜ੍ਹੀ ਰੈਸਟ ਦਈਏ ਤੇ ਇਸ ਲਈ ਆਪਾਂ ਕੁਛ ਦੁਪਹਿਰੇ ਲੰਚ 'ਚ ਕੁਛ ਨਹੀਂ ਖਾਧਾ ਅੱਜ।
ਸਹੀ ਹਲਕਾ ਜਿਹਾ।
ਬਿਲਕੁਲ ਬ੍ਰੇਕਫਾਸਟ ਹੀ ਸਵੇਰੇ ਥੋੜ੍ਹਾ ਜਿਹਾ ਤੇ ਕੁਛ ਹਲਕਾ ਜਿਹਾ ਕੁਛ ਖਾਧਾ। ਉਸ ਤੋਂ ਬਾਅਦ ਕੋਈ ਅਸੀਂ ਅੱਜ ਲੰਚ ਨਹੀਂ ਕੀਤਾ ਤੇ ਸਪੈਸ਼ਲ Dinner ਹੋਣ ਵਾਲਾ, ਜਿਹਦੇ ਵਿੱਚ ਸਪੈਸ਼ਲ ਅੱਜ ਕੜੀ ਪਕੌੜਾ ਵਿਦ ਮੱਕੀ ਦੀ ਰੋਟੀ। ਅੱਜ ਆਪਾਂ ਬਣਾਉਣ ਲੱਗੇ ਆ ਜੀ ਕੜੀ ਪਕੌੜਿਆਂ ਵਾਲੀ ਬਣ ਰਹੀ ਆ ਮਾਈ ਫੇਵਰਟ, ਤੇ ਨਾਲ ਮੱਕੀ ਦੀ ਰੋਟੀ। ਤੁਸੀਂ ਦੱਸਣਾ ਕਮੈਂਟ ਕਰਕੇ ਵੀ ਕਿਹਨੇ ਕਿਹਨੇ ਕੜੀ ਦੇ ਨਾਲ ਮੱਕੀ ਦੀ ਰੋਟੀ ਖਾਧੀ ਆ ਨਾਲ ਹਰੀ ਮਿਰਚ। ਮੈਨੂੰ ਤਾਂ ਬਹੁਤ ਪਸੰਦ ਆ, ਬਹੁਤ ਫੇਵਰਟ ਆ। ਅੱਜ ਸੰਡੇ ਸੀਗਾ ਤੇ ਘਰਦਿਆਂ ਨੂੰ ਮੈਂ ਕਿਹਾ ਕੜੀ ਪਕੌੜਿਆਂ ਵਾਲੀ ਤੇ ਨਾਲ ਮੱਕੀ ਦੀ ਰੋਟੀ ਬਣਾਓ ਤੇ ਆਪਾਂ ਖਾਈਏ। ਤੇ ਕੜੀ ਬਣ ਰਹੀ ਆ ਜੀ, ਤੇ ਤੁਸੀਂ ਬਣੇ ਰਹੋ ਸਾਡੇ ਨਾਲ ਵਲੌਗ ਦੇ ਵਿੱਚ। ਤੁਹਾਨੂੰ ਦਿਖਾਉਂਦੇ ਆ ਜੀ ਸਾਰਾ ਅੱਜ Family vlog, ਅੱਜ ਦਾ Dinner ਸੰਡੇ ਦਾ। ਹੁਣ ਨਿਕਲਣ ਲੱਗਿਆ ਜੀ ਪਕੌੜੇ। ਟਾਈਮ ਬਹੁਤ ਲੱਗਦਾ ਨਾ,
ਹੂੰ।
ਕਿੰਨਾ ਟਾਈਮ ਲੱਗ ਜਾਂਦਾ?
ਕੜੀ ਨੂੰ ਟਾਈਮ ਰਿੱਝਣ ਨੂੰ ਟਾਈਮ ਲੱਗਦਾ, ਪਕੌੜਿਆਂ ਤੇ ਕੋਈ ਟਾਈਮ ਲੱਗਣਾ। ਕੜੀ ਰਿੱਝਣ ਦਾ ਹੁੰਦਾ ਕਿ ਰਿੱਝਣ ਤੇ ਸਵਾਦ ਬਣਦੀ ਆ।
ਹੁਣ ਪਕੌੜੇ ਲੱਗੇ ਆ ਜੀ ਨਿਕਲਣ। ਤੇਲ ਰੱਖਿਆ ਜੇ ਕੜਾਹੀ ਦੇ ਵਿੱਚ। ਕੜੀ ਦੇਖਦੇ ਆ ਆਪਾਂ, ਕੜੀ ਤਾਂ ਰਿੱਝ ਰਹੀ ਆ। ਪਕੌੜੇ ਲੱਗੇ ਆ ਜੀ ਨਿਕਲਣ। ਲਵਜੋਤ, ਤੈਨੂੰ ਪਸੰਦ ਆ?
ਯੈਸ।
ਲਵਜੋਤ ਨੂੰ ਪਸੰਦ ਆ। ਲਵਜੋਤ ਨੇ ਖਾਣੇ ਕੜੀ ਨਾਲ ਚੌਲ।
ਲੈ ਤੂੰ ਕੀ ਖਾਣਾ ਕੜੀ ਦੇ ਨਾਲ?
ਕੜੀ ਚੌਲ।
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 ਹੂੰ।
ਓਕੇ, ਮੈਂ ਮੱਕੀ ਦੀ ਰੋਟੀ ਤੇ ਮੰਮੀ ਨੇ ਵੀ ਕੜੀ ਦੇ ਨਾਲ ਮੱਕੀ ਰੋਟੀ।
ਹੂੰ।
ਸਾਰੇ ਦੇ ਵੱਖਰੇ ਵੱਖਰੇ ਡਿਸ਼ ਆ। ਮੰਮੀ ਨੂੰ ਕੜੀ ਨਾਲ ਮੱਕੀ ਰੋਟੀ, ਮੈਨੂੰ ਵੀ ਕੜੀ ਨਾਲ ਮੱਕੀ ਰੋਟੀ, ਲਵਜੋਤ ਨੂੰ ਕੜੀ ਦੇ ਨਾਲ ਚੌਲ
ਯੈਸ।
ਤੇ ਡੈਡੀ ਨੇ
ਮੱਕੀ ਦੀ ਰੋਟੀ ਚੌਲ ਦੋਨੋਂ।
ਦੋਨੋਂ, ਮੱਕੀ ਦੀ ਰੋਟੀ ਵੀ ਤੇ ਚੌਲ ਵੀ ਦੋਨੋਂ ਹੀ।
ਮਿਕਸ ਮਿਕਸ ਕਰਨਾ ਨਾ, ਮਿਕਸ ਮਿਕਸ।
ਚੱਲ। ਲਓ ਜੀ, ਚਿਮਨੀ ਚੱਲ ਗਈ ਆ ਤੇ ਹੁਣ ਪਕੌੜੇ ਨਿਕਲਣੇ ਆ ਨਾ, ਧੂੰਆਂ ਨਾ ਹੋਵੇ ਫਿਰ।
ਪਕੌੜੇ ਹੱਥ ਨਾਲ ਨਹੀਂ ਚੰਗੇ ਲੱਗਦੇ ਉਦੋਂ।
ਪਕੌੜੇ ਦਾ ਤਿਆਰ ਹੋ ਰਿਹਾ।
ਤੁਸੀਂ ਕਿਉਂ ਕਿ ਹਾਂ ਤੂੰ ਹੱਥ ਨਾਲ ਕਿਉਂ ਨਹੀਂ ਪਕੌੜੇ ਪਾਉਂਦੀ ਵਿੱਚ?
ਲਓ ਜੀ, ਹੁਣ ਪੈ ਰਿਹਾ ਲੂਣ ਮਿਰਚ। ਉਹ ਕਈ ਤਾਂ ਹੱਥ ਨਾਲ ਘੋਲਦੇ ਹੁੰਦੇ,
ਮੈਨੂੰ ਹੱਥ ਨਾਲ ਨਹੀਂ ਵਧੀਆ ਲੱਗਦਾ, ਅਨਹਾਈਜੀਨਿਕ ਲੱਗਦਾ। ਦੇਖੋ, ਹੁਣ ਤੁਹਾਡੇ ਸਾਹਮਣੇ ਮੈਂ ਪਾਉਣਾ,
ਕੀਟਾਣੂ ਵਿੱਚ ਪੈ ਜਾਂਦੇ ਹੱਥਾਂ ਨਾਲ, ਹਨਾ।
ਵੇਖਣ ਵਾਲੇ ਨੂੰ ਨਹੀਂ ਚੰਗਾ ਲੱਗਦਾ।
ਲਓ ਜੀ, ਹੁਣ ਪਕੌੜੇ ਨਿਕਲ ਰਹੇ ਆ, ਜਿਹਨੇ ਖਾਣੇ ਆ ਤਾਂ ਆ ਜਾਓ, ਫੇਰ ਨਾ ਕਿ ਉਹ ਸਾਨੂੰ ਪੁੱਛਿਆ ਨਹੀਂ।
ਇਹ ਸਹੀ ਹੈ ਨਾ? ਜ਼ਿਆਦਾ ਵੱਡੇ ਨਹੀਂ ਹੋਣੇ। ਸਹੀ ਬਣ ਗਈ ਆ, ਰਿੱਝਦੀ ਪਈ ਹੈ।
ਲਓ ਜੀ, ਬਣ ਰਹੇ ਆ ਜੀ ਪਕੌੜੇ। ਲਓ ਜੀ, ਪਕੌੜੇ ਅੱਧੇ ਨਿਕਲ ਗਏ ਆ, ਥੋੜੇ ਰਹਿ ਗਏ ਆ। ਉਹ ਲਵ ਜੋਤ ਦੇ ਲਾ ਪਹਿਲੇ ਪਕੌੜੇ ਖਾਈ ਜਾਂਦਾ, ਨਾਲੇ ਕੜੀ 'ਚ ਵੀ ਪਾਉਣੇ ਆ, ਏਦਾਂ ਨਾ ਮੁਕਾ ਦੀ।
ਉਹ ਥੋੜਾ ਜਿਹਾ ਪਾਉਣਾ। ਇਹ ਕਹਿੰਦੀ ਵੀ ਏਦਾਂ ਸਵਾਦ ਲੱਗਦੇ
ਨਿਕਲ ਗਿਆ ਜੀ ਪਕੌੜੇ। ਤੇ ਹੁਣ ਆਪਾਂ ਪਾਵਾਂਗੇ ਜੀ ਪਕੌੜਿਆਂ ਨੂੰ ਕੜੀ ਦੇ ਵਿੱਚ,
ਨਾ ਜੇ ਨਾ ਨਾ ਪਹਿਲਾਂ ਤੜਕਾ ਲਾਉਣਾ ਕੜੀ ਨੂੰ। ਹਾਂ, ਕੜੀ ਨੂੰ
ਤੇ ਫਿਰ ਆਪਾਂ ਇੱਕ ਪਾਉਂਦੇ ਨੇ ਸਪੈਸ਼ਲ ਵਿੱਚ ਕੜੀ ਪੱਤਾ, ਉਹ ਵੀ ਤੁਹਾਨੂੰ ਦਿਖਾਉਂਦੇ ਆ, ਉਹ ਵੀ ਪਾਵਾਂਗੇ ਜੀ ਵਿੱਚ। ਲਓ ਜੀ, ਤੜਕੇ ਦੇ ਵਿੱਚ ਮਸਾਲਾ ਲੱਗਾ ਪੈਣ ਹੁਣ, ਲੂਣ ਮਿਰਚ। ਬਹੁਤ ਮਿਹਨਤ ਲੱਗਦੀ ਹੈ ਜੀ ਇਹ ਸਪੈਸ਼ਲ ਕੜੀ ਬਣਾਉਣੀ ਪਕੌੜਿਆਂ ਵਾਲੀ, ਨਾਲ ਮੱਕੀ ਦੀ ਰੋਟੀ। ਸ਼ਾਮ ਦੇ ਲੱਗੇ ਆ ਅਸੀਂ।
ਮੈਂ ਕੜੀ ਪੱਤਾ ਲਿਆਵਾਂ ਤੋੜ ਕੇ।
ਕੜੀ ਪੱਤਾ ਵੀ ਲਿਆਓ।
ਲੋ ਜੀ, ਪਕੌੜੇ ਰੈਡੀ ਆ।
ਚੱਲ ਅੱਜ ਕੜੀ ਪੱਤਾ ਲੈ ਕੇ ਆਈਏ ਬਾਹਰੋਂ।
ਤੁਸੀਂ ਖਾਓ।
ਤੁਸੀਂ ਕੀ
ਵੈਰੀ ਗੁੱਡ, ਬਹੁਤ ਟੇਸਟੀ ਹੈ ਜੀ ਪਕੌੜੇ।
ਕਰ ਲੈ।
ਆਹੀ ਤਾਂ ਮੈਂ ਖਾਂਦੀ ਪਈ ਸੀ।
ਥੋੜ੍ਹਾ ਜਿਹਾ ਖਾਧਾ, ਜ਼ਿਆਦਾ ਮੈਂ ਖਾਂਦਾ ਨਹੀਂ ਪਕੌੜੇ ਉੱਦਾਂ, ਕਿਉਂਕਿ ਡਾਈਟ ਦਾ ਮੈਂ ਬਹੁਤ ਧਿਆਨ ਰੱਖਦਾ, ਖਾਣ ਪੀਣ ਦਾ।
ਫਿਰ ਕਰਤੇ।
ਕੜੀ ਦੇ ਵਿੱਚ ਜਦੋਂ ਪਏ ਹੋਣ ਪਕੌੜੇ ਫੇਰ ਖਾ ਲਈਦੇ।
ਹਾਂ, ਸਵਾਦ ਹੈ।
ਲਓ ਜੀ, ਇਹ ਹੈਗਾ ਜੀ ਕੜੀ ਪੱਤਾ ਸਪੈਸ਼ਲ ਕੜੀ ਵਾਸਤੇ, ਤੇ ਇਹਦੇ ਬਿਨਾਂ ਕੜੀ ਅਧੂਰੀ ਆ ਤੇ ਟੇਸਟ ਨਹੀਂ ਲੱਗਦਾ ਕੜੀ ਪੱਤੇ ਤੋਂ ਬਿਨਾਂ।
ਚਲੋ,
ਜਦੋਂ ਕੜੀ ਪੱਤਾ ਪਾਇਆ ਹੋਵੇ ਫਿਰ ਬਹੁਤ ਟੇਸਟੀ ਬਣਦੀ ਆ। ਜਿੱਦਾਂ ਕਹਿੰਦੇ ਹੁੰਦੇ ਨਾ, ਦਾਲ ਰੋਟੀ ਅੰਮ੍ਰਿਤਸਰ ਦੀ, ਪਰ ਮੈਂ ਕਹਿੰਦਾ ਕੜੀ ਘਰ ਦੀ। ਕੜੀ ਜਿੱਦਾਂ ਤੁਸੀਂ ਕਿਤੇ ਆਪਾਂ ਜਾਂਦੇ ਵੀ ਆ, ਤੁਸੀਂ ਦੇਖਿਆ ਹੋਣਾ ਵੀ ਆਪਾਂ ਸਾਰੀਆਂ ਚੀਜ਼ਾਂ ਆਰਡਰ ਕਰੀ ਦੀਆਂ, ਦਾਲ ਮੱਖਣੀ, ਪਨੀਰ, ਹਰੇਕ ਚੀਜ਼। ਦੇਖਿਆ ਕੋਈ ਕੜੀ ਨਹੀਂ ਆਰਡਰ ਕਰਦਾ, ਕਿਉਂਕਿ ਤੁਹਾਨੂੰ ਪਤਾ, ਸਾਰਿਆਂ ਨੂੰ ਪਤਾ ਹੁੰਦਾ ਵੀ ਕੜੀ ਜਿਹੜੀ ਬਾਹਰ ਦੀ ਆ, ਉਹ ਖਾਣ ਵਾਲੀ ਨਹੀਂ ਹੁੰਦੀ। ਕੜੀ ਹਮੇਸ਼ਾ ਹੀ ਘਰ ਦੀ ਖਾਣ ਵਾਲੀ ਹੁੰਦੀ ਆ, ਉਹ ਵੀ ਖਾਸ ਕਰਕੇ ਕਈ ਆਲੂ ਵਾਲੀ ਬਣਾਉਂਦੇ, ਪਰ ਮੈਨੂੰ ਆਲੂ ਵਾਲੀ ਬਿਲਕੁਲ ਨਹੀਂ ਵਧੀਆ ਲੱਗਦੀ। ਉਹਦੇ ਨਾਲੋਂ ਨਾ ਖਾਣੀ ਮਨਜ਼ੂਰ ਆ, ਬਟ ਮੈਨੂੰ ਵਧੀਆ ਲੱਗਦੀ ਪਕੌੜਿਆਂ ਵਾਲੀ। ਲਓ ਜੀ, ਤੜਕਾ ਪੈ ਗਿਆ ਸਾਰਾ ਵਿੱਚ ਕੜੀ ਦੇ ਵਿੱਚ। ਇਹਦਾ ਐਂ ਲਾਲ ਲਾਲ ਜਿਹਾ ਰੰਗ ਹੋ ਜਾਣਾ ਕੜੀ ਪੱਤੇ ਨਾਲ, ਵਧੀਆ, ਬਹੁਤ ਵਧੀਆ ਲੱਗਦਾ। ਹੁਣ ਪਾਉਣੇ ਆ ਜੀ ਵਿੱਚ ਪਕੌੜੇ।
ਥੋੜੇ ਜਿਹੇ ਰਿੱਝ ਜੇ ਫਿਰ ਪਕੌੜੇ ਪਾਉਣੇ, ਤੜਕਾ ਰਿੱਝ
ਥੋੜ੍ਹੀ ਜਿਹੀ ਜੇ ਆਇਲ ਹੋਊਗੀ, ਰਿੱਝ ਗਈ ਹੈ ਨਾ ਜਦੋਂ ਥੋੜ੍ਹੀ ਜਿਹੀ, ਫਿਰ ਪਾਵਾਂਗੇ ਜੀ ਪਕੌੜੇ ਵਿੱਚ,
ਉਹ ਖੁਰ ਜਾਂਦੇ ਪਕੌੜੇ।
ਫਿਰ ਚੰਗੀ ਤਰ੍ਹਾਂ ਖੁਰ ਜਾਂਦੇ ਆ ਨਾ।
ਉਹ ਵਿੱਚ ਖੁਰ ਜਾਂਦੇ ਜੇ ਆਪਾਂ ਪਹਿਲੇ ਰਿੰਨ ਦਿੱਤਾ ਵਿੱਚ ਪਾ ਕੇ।
ਲਓ ਜੀ, ਹੁਣ ਲੱਗੇ ਆ ਜੀ ਆਪਾਂ ਪਕੌੜੇ ਵਿੱਚ ਪਾਉਣ ਕੜੀ ਦੇ।
ਬਸ ਥੋੜਾ ਜਿਹਾ ਸਾਨੂੰ ਸੇਕ ਲੱਗ ਜੇ ਤੇ ਫਿਰ ਆਪਾਂ ਕੱਢ ਦੇਣਾ।
ਬਸ ਤਕਰੀਬਨ ਥੋੜ੍ਹਾ ਰਹਿ ਗਿਆ ਕੰਮ, ਰੈਡੀ ਹੋ ਹੀ ਗਈ ਹੈ।
ਹੂੰ।
ਹੁਣ ਨਾਲ ਬਣ ਰਹੀਆਂ ਜੀ ਮੱਕੀ ਦੀ ਰੋਟੀ ਐਂਡ ਫਿਰ ਹਰੀ ਮਿਰਚ ਨਾਲ ਖਾਵਾਂਗੇ। ਲਓ ਜੀ, ਮੱਕੀ ਦੀ ਰੋਟੀ ਬਣ ਰਹੀ ਹੈ।
ਹੱਥ ਨਾਲ ਭੁੰਨ।
ਦੇਖੋ ਜੀ, ਕਾਰੀਗਰ ਪੂਰੇ ਐਕਸਪਰਟ, ਬਿਨਾਂ ਲਿਫਾਫੇ ਤੋਂ, ਬਿਨਾਂ ਹੀ ਸਾਰਾ ਉਹਦੇ ਹੱਥ ਨਾਲ ਬਣਾ ਦਿੰਦੇ।
ਲਿਫਾਫੇ ਤੋਂ ਲਿਫਾਫੇ ਤੇ ਵਧੀਆ ਲੱਗਦਾ।
ਅੱਜ ਕੱਲ੍ਹ ਤਾਂ ਉੱਦਾਂ ਕੁੜੀਆਂ ਨੂੰ ਆਉਂਦੀ ਨਹੀਂ ਮੱਕੀ ਦੀ ਰੋਟੀ। ਬਾਕੀ ਕਮੈਂਟ ਕਰਿਓ ਕਿਹਨੂੰ ਕਿਹਨੂੰ ਆਉਂਦੀ ਆ, ਕੁੜੀਆਂ ਵੀ ਕਰਿਓ ਕਮੈਂਟ ਕਿਹਨੂੰ ਕਿਹਨੂੰ ਆਉਂਦੀ ਬਣਾਉਣੀ ਮੱਕੀ ਰੋਟੀ। ਇੱਦਾਂ ਤਾਂ ਘਰ ਦੇ ਨੇ ਐਕਸਪਰਟ ਆ, ਬਿਨਾਂ ਹੀ ਉੱਤੋਂ ਲਿਫਾਫੇ ਤੋਂ ਦੇਖ ਸਕਦੇ ਹੋ ਤੁਸੀਂ। ਆਹ ਦੇਖ ਲਓ, ਕੋਈ ਲਿਫਾਫਾ ਨਹੀਂ, ਕੋਈ ਕੁਛ ਨਹੀਂ,
ਹੁਣ ਬਣਦੇ ਨਹੀਂ
ਹੱਥ ਨਾਲ ਹੀ ਬਣਾ ਦਿੰਦੇ। ਦਿਖਾਉਂਦੇ ਤੁਹਾਨੂੰ, ਦੇਖਿਓ ਹੁਣ ਨੈਕਸਟ ਰੋਟੀ ਦੇ ਵਿੱਚ ਦੇਖ ਸਕਦੇ ਹੋ ਤੁਸੀਂ। ਦੇਖਿਓ ਹੁਣ ਬਣ ਰਹੀ ਮੱਕੀ ਦੀ ਰੋਟੀ। ਇੱਦਾਂ ਟਰਾਈ ਕਰਿਓ ਤੁਸੀਂ ਵੀ। ਪੁਰਾਣੀਆਂ ਬੁੜੀਆਂ ਉੱਦਾਂ ਬਜ਼ੁਰਗ ਜਿਹੜੀਆਂ ਸੀ ਉਹ ਇੱਦਾਂ ਬਣਾਉਂਦੀਆਂ ਹੁੰਦੀਆਂ, ਹੱਥ ਨਾਲ ਬਣਾ ਦਿੰਦੀਆਂ ਸੀ। ਦੇਖ ਸਕਦੇ ਹੋ। ਲਓ ਜੀ, ਰੈਡੀ। ਇੱਧਰ ਲਵਜੋਤ ਵੇਟ ਕਰ ਰਿਹਾ ਜੀ ਆਪਣੇ ਕੜੀ ਚੌਲ ਦਾ, ਤੇ ਹਜੇ ਲੰਮਾ ਪਿਆ, ਨਾਲ ਦੇਖ ਰਿਹਾ ਫੋਨ। ਲਵਜੋਤ, ਮੈਨੂੰ ਦਊਂਗਾ ਚੌਲ?
ਯੈਸ, ਆ ਵੇਖੋ ਮੈਂ ਫੋਨ 'ਚ।
ਇਹ ਕੀ ਦੇਖਦਾ
ਇਹ ਹੈ ਪਾਇਲ ਟੀਨਾ ਵਲੌਗਸ।
ਹੈ?
ਪਾਇਲ ਟੀਨਾ ਵਲੌਗਸ।
ਕੁਆਲਿਟੀ ਨਾ ਵਲੌਗਸ। ਓਕੇ, ਲਓ ਜੀ, ਰੈਡੀ ਹੋ ਗਿਆ ਜੀ Dinner. ਹੁਣ ਆਪਾਂ ਲੱਗੇ ਆ ਜੀ ਸਾਰੇ ਜਾਣੇ Dinner ਕਰਨ। ਕੜੀ, ਮੱਕੀ ਰੋਟੀ, ਤੇ ਖਾ ਕੇ ਫਿਰ ਦੱਸਦੇ ਆ ਤੁਹਾਨੂੰ ਕਿੱਦਾਂ ਲੱਗੀ।
ਮੱਕੀ ਦੀ ਰੋਟੀ,
ਮੱਕੀ ਰੋਟੀ, ਕੜੀ,
ਕੜੀ, ਚੌਲ।
ਜੈ ਜੈ ਸੱਚਾ ਪਿਆ। ਇਹ ਹੈਗਾ ਡਾਈਟ ਪਲਾਨ ਵਾਲੇ ਸੈਲਡ।
ਮੈਂ ਵੀ ਪਕੌੜੇ ਵਾਲੀ ਜ਼ਿਆਦਾ ਨਹੀਂ ਪਾਏ। ਆਹ।
ਅਮਨ ਨੂੰ ਚੌਲ।
ਨਵਜੋਤ ਦੇ ਹੈਗੇ ਆ ਚੌਲ ਕੜੀ ਦੇ ਨਾਲ, ਫੇਵਰਟ। ਨਵਜੋਤ ਕਹਿੰਦਾ ਮੈਂ ਨਹੀਂ ਮੱਕੀ ਦੀ ਰੋਟੀ ਖਾਣੀ। ਲੈ ਖਾਣੀ ਨਹੀਂ ਤੂੰ?
ਇਹ ਨਹੀਂ ਖਾਂਦਾ।
ਦੂਜੇ ਅੱਜ ਜੈ ਸੁੱਤਾ ਪਿਆ।
ਖਾਣਾ
ਤੇ ਕਰੀਏ ਸ਼ੁਰੂ। ਕਰੋ ਸ਼ੁਰੂ।
ਚੱਲ ਆ ਬਾਬਾ ਵੀ
ਹਾਂ, ਵੈਰੀ ਟੇਸਟੀ।
ਹਰੀ ਮਿਰਚ।
ਹਰੀ ਮਿਰਚ ਲੈ ਲੈ ਲਾ ਹਰੀ ਮਿਰਚ।
ਲੈ ਜੇ ਤੂੰ ਲੈਣੀ ਹਰੀ ਮਿਰਚ ਖਾ ਲਾ, ਫਿਰ ਕੀ ਹੈ।
ਹਮ ਵਧੀਆ ਲੱਗੀ ਡੈਡੀ ਤੁਹਾਨੂੰ ਰੋਟੀ ਕੜੀ ਨਾ?
ਬਹੁਤ ਵਧੀਆ।
ਜੈ ਜੋਤ ਨੇ ਮੂੰਹ ਕਿੱਦਾਂ ਕੀਤਾ ਦੇਖਿਓ।
ਮੂੰਹ ਉਹਦਾ ਲਾਲ ਹੀ ਬੜਾ ਹੋਇਆ।
ਬੁਖਾਰ ਨਾ ਹੋ ਗਿਆ। ਤੇ ਤੁਸੀਂ ਸਾਰੇ ਜਾਣੇ Hussan P.P channel ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ। ਸਾਰੇ ਵਲੌਗ ਜਾ ਕੇ ਦੇਖੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਸਪੋਰਟ ਕਰੋ। ਤੇ ਹੋਰ ਵੀ ਵਧੀਆ ਵਧੀਆ ਅੱਗੇ ਵੀ ਆਪਾਂ ਵਲੌਗ ਲੈ ਕੇ ਆਉਂਦੇ ਰਵਾਂਗੇ ਜੀ। ਗਾਣੇ ਵੀ ਆ ਰਹੇ ਆ, ਕਾਫੀ ਕੰਟੈਂਟ ਆਉਂਦਾ ਵੀ ਆ। ਬਣੇ ਰਹੋ ਸਾਡੇ ਨਾਲ ਤੁਸੀਂ, ਆ ਜਾਓ।